ਇੱਕ ਵਾਰ ਕਰਦੇ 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 ਕਰਦੇ।
ਨਾਗਣ ਡਾਂਸ। ਬਹੁਤ ਸੋਹਣਾ ਸਜਾਇਆ ਨਿੰਮੇ ਯਾਰ। ਹਾਂ ਨਿੰਮੇ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਤੂੰ ਦੋ ਵਾਰੀ ਬੁਲਾ ਅੱਜ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਹਾਂ, ਉਹਦਾ ਕਿਉਂ ਅੱਜ ਪੈਂਟ ਕੋਟ ਪਾਇਆ ਨਾ ਮੁੰਡੇ ਨੇ, ਤੇ ਸਾਨੂੰ ਇੱਕ ਵਿਆਹ ਹੋਇਆ, ਉਹ ਵੀ ਬਸ ਐਦਾਂ ਹੋਇਆ, ਐਦਾਂ ਐਦਾਂ ਨਹੀਂ, ਐਦਾਂ ਐਦਾਂ ਹੋ ਗਿਆ। ਵਿਆਹ ਸੀ, ਮੈਂ ਸੋਚਦਾ ਵੀ ਕੱਲ੍ਹ ਦਾ ਵਿਆਹ ਏ, ਉਹ ਤਾਂ ਕੁਦਰਤੀ ਉਹਨਾਂ ਦੇ ਲਾੜੇ ਦੇ ਬਾਪ ਦਾ ਫੋਨ ਆ ਗਿਆ, ਕਹਿੰਦਾ ਭਾਜੀ ਕਿੱਥੇ ਆ? ਮੈਂ ਕਿਹਾ ਹੈਂ? ਕਹਿੰਦਾ ਅਸੀਂ ਘਰ ਤੋਂ ਚੱਲਣ ਲੱਗੇ ਵੀ ਤੁਸੀਂ ਕਿੱਥੇ ਕੁ ਜਾਓਗੇ? ਮੈਂ ਕਿਹਾ ਮੈਂ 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 ਕਿਹਾ ਮੈਂ ਤਿਆਰ ਹੋ ਰਿਹਾ ਫਟਾਫਟ। ਫਿਰ ਨਿੰਮੇ ਨੂੰ ਫੋਨ ਕਰਿਆ। ਇਹ ਥੋੜ੍ਹੀ ਦੋਨੇ ਜਣੇ ਦੀ ਗਲਤੀ ਆ ਇਹ।
ਗਲਤੀ ਨਹੀਂ ਬਾਈ,
ਨਹੀਂ ਨਹੀਂ, ਤੈਂ ਕਿਆ ਕਿਹਾ ਤਾ?
ਉਹ ਨਾ ਦੋ ਹਜ਼ਾਰ ਤੇਈ ਦੇ ਵਿੱਚ ਪਾਇਆ ਉਹਦਾ ਕਾਰਡ, ਮੈਨੂੰ ਮੈਂ ਤਾਂ ਛੱਬੀ ਦਾ ਸਮਝ ਹੀ ਗਿਆ।
ਇਹ ਇਹ ਕਹਿੰਦਾ ਛੱਬੀ ਤਰੀਕ ਦਾ ਵਿਆਹ ਹੈ।
ਦੋ ਹਜ਼ਾਰ ਤੇਈ ਦਾ। ਉਹ ਦੋ ਹਜ਼ਾਰ ਤੇਈ ਚ ਪਾਇਆ ਤਾਂ ਉਹਨਾਂ ਨੇ, ਪ- ਪਾਇਆ ਤਾਂ ਉਹਨਾਂ ਛਪਾ ਕੇ, ਹੁਣ ਚੌਵੀ ਚੜ ਗਿਆ।
ਦੋ ਹਜ਼ਾਰ ਤੇਈ। ਹਾਂ, ਚੌਵੀ ਚੜ ਗਿਆ। ਇਹ ਯਾਰ ਲੰਘ ਜਾਣਾ ਦਾ ਵਿਆਹ, ਪਰ ਆਪਾਂ ਨੂੰ ਉਹ ਮਨੀਲੇ ਤੋਂ ਆ ਤੇ ਫੈਮਿਲੀ ਬਹੁਤ ਪਿਆਰ ਕਰਦੀ ਆ। ਘੱਟੋ ਘੱਟ ਵੀ ਅੱਜ ਨਹੀਂ ਅਸੀਂ ਅੱਜ ਨਹੀਂ ਘੱਟੋ ਘੱਟ ਵੀ ਚਾਰ ਤੋਂ ਪੰਜ ਸਾਲ ਹੋ ਗਏ ਸਾਡੇ ਨਾਲ ਜੁੜੇ ਹੋਏ ਨੇ ਉਹਨਾਂ ਨੂੰ। ਹਰੇਕ ਗੱਲ ਪਰ ਪਿਆਰ ਬਹੁਤ ਦਿੰਦੇ, ਸਤਿਕਾਰ ਬਹੁਤ ਦਿੰਦੇ ਆ। ਉਹਨਾਂ ਦਾ ਕਿਹਾ ਦਾ ਭੋਗ ਪਰ ਵੀ ਆਉਣਾ, ਜਾਗੋ ਪਰ ਵੀ ਆਉਣਾ, ਫਿਰ ਇੱਕ ਵਿੱਚ ਦਿਨ ਗੈਪ ਤਾਂ ਮੈਂ ਕਿਹਾ ਨਾ ਵੀ ਆਪਾਂ ਵਿਆਹ ਪਰ ਤੁਹਾਨੂੰ ਸ਼ਗਨ ਪਟਾਕਾ ਬਣਾ ਜਾਂਗੇ। ਤੇ ਅੱਜ ਇੱਕ ਹੋਰ ਫੈਮਿਲੀ ਨੇ ਵੀ ਆਉਣਾ, ਵਿੱਚ ਫਸ ਗਿਆ ਮੈਂ, ਮੈਂ ਗੱਭੇ ਫਸ ਗਿਆ। ਮੈਂ ਸੋਚ ਰਿਹਾ ਕੱਲ੍ਹ ਦਾ, ਉਹਦਾ ਕੁਦਰਤੀ ਮੈਂ ਜਾਂਦਾ ਜਾਂਦਾ ਕਾਰਡ ਕੱਢ ਲਿਆ। ਮੈਂ ਵੀ ਕੱਲ੍ਹ ਦੀ ਮਨਾਈ ਫਿਰਦਾ ਤਾ।
ਹਾਂ।
ਹਾਂ, ਮਿਲਿਆ ਨੂੰ ਬੜੇ ਹੋ ਗਏ ਅਰਸੇ।
ਲੈਣਾ ਬਾਈ ਆ।
ਹਾਂਜੀ ਨਿੰਮੇ, ਟੌਰ ਆ ਬਾਕੀ ਅੱਜ ਤੇਰੀ ਯਾਰ, ਅੱਜ ਤਾਂ ਪੂਰਾ ਜੱਚ ਰਿਹਾ ਬਾਈ।
ਹੂੰ। ਚੱਲੀਏ।
ਕਮੈਂਟ ਕਰਕੇ ਦੱਸਿਓ ਵੀ ਨਿੰਮੇ ਦੀ ਟੌਰ ਹੈ, ਠੀਕ ਹੈ ਬਾਈ। ਹੁਣ ਨਾ ਕਿਹੋ ਵੀ ਆਇਆ ਫਲਾਣਾ ਧਮਕਾਣਾ ਹੈ ਨਿੰਮੇ।
ਹਾਂ।
ਕਿਸੇ ਨੇ ਸਾਨੂੰ ਫੋਨ ਕਰਦਾ, ਕਹਿੰਦਾ ਨਿੰਮੇ ਨੂੰ ਕੋਟ ਸਵਾ ਦਿਓ, ਪੈਸੇ ਅਸੀਂ ਦੇ ਦਾਂਗੇ।
ਹੂੰ।
ਬਾਈ ਫੋਨ ਨਹੀਂ ਚੱਕਿਆ ਉਹਦੇ ਬਾਅਦ ਉਹਨਾਂ ਨੇ, ਮੈਨੂੰ ਛੇ ਹਜ਼ਾਰ ਰੁਪਏ ਭਰਨਾ ਪਿਆ ਫਿਰ।
ਫੋਨ ਕਿੱਥੇ ਆ? ਹੂੰ।
ਹੁਣ ਨਾ ਕਿਹੋ ਬਾਈ ਨੇ ਮੈਨੂੰ ਇਹ ਕਰਾ ਦਿਓ, ਬਰੋ ਕਰਾ ਦਿਓ।
ਹਾਂ।
ਚੱਲ ਨਿੰਮੇ ਯਾਰ ਚੱਲੀਏ। ਮੈਂ ਕੱਢਦੇ ਕੱਢਦੇ ਗੱਡੀ ਬਾਹਰ ਨੂੰ ਕੱਢਦੇ, ਮਾੜਾ ਜਿਹਾ ਪਰਫਿਊਮ ਤਾਂ ਲਾ ਲੈ,
ਬਾਈ ਇੱਥੇ ਲਾ ਦੇ ਮੇਰੇ ਨਾ।
ਮੈਨੂੰ ਪਤਾ ਤੇਰੇ ਚੜ੍ਹਦਾ ਹੈ।
ਹੂੰ।
ਚੱਲ ਬਸ ਠੀਕ। ਲੈ ਵੀ ਨਿੰਮੇ, ਪੁੱਜ ਗਏ ਫਿਰ ਆਪਾਂ।
ਹਾਂ ਜੀ। ਹਾਂ।
ਲਾਈਏ ਗੱਡੀ ਫਿਰ,
ਹਾਂ ਬਾਈ, ਚਲੋ ਲਾ ਦੋ।
ਲਾਈਏ ਗੱਡੀ। ਦੇਖੀ ਗੱਡੀ ਆਉਂਦੀ ਪਿੱਛੇ। ਆ ਜਾ, ਲੰਘ ਜਾ, ਲੰਘ ਜਾ ਬਾਈ, ਲੰਘ ਜਾ, ਲੰਘ ਜਾ, ਲੰਘ ਜਾ, ਲੰਘ ਜਾ, ਲੰਘ ਜਾ। ਤੂੰ ਵੀ ਲੰਘ ਜਾ, ਤੈਨੂੰ ਵੀ ਕਾਹਲੀ ਪਿੱਛੇ। ਚੱਲ ਹੁਣ ਆਪਾਂ ਚੱਲਦੇ ਹਾਂ, ਤੂੰ ਨਾ ਕਹੀਂ।
ਤੂੰ ਨਾ ਕਹੀਂ ਵੀ ਮੈਂ ਪਿੱਛੇ ਰਹਿ ਗਿਆ।
Welcome. ਗੱਡੀ ਬਾਈ ਕਿੱਥੇ ਲਵਾਉਂਗਾ ਸਾਡੀ?
ਇੱਥੇ ਲਾ ਦੇ।
ਇੱਧਰ ਲਾ ਦੇ, ਕਹਿੰਦਾ ਇੱਥੇ ਲਾ ਦੇ।
ਬਰਾਤ ਆਈ ਨਹੀਂ, ਲਾ ਲਾ ਤੇਰੀ ਮਰਜ਼ੀ ਹੈ, ਬਰਾਤ ਆਈ ਨਹੀਂ ਹਲੇ।
ਆ ਕੁੰਡੇ ਲਾ ਲਵਾਂ ਕਿ ਰਹਿਣ ਦੇਵਾਂ ਬਾਈ?
ਇੱਕ ਵੱਜ ਚੱਲੇ, ਹਾਲੇ ਤੱਕ ਬਰਾਤ ਆਈ ਨਹੀਂ ਹੈਗੀ। ਬਹੁਤ ਸੋਹਣਾ ਸਜਾਇਆ ਨਿੰਮੇ ਯਾਰ। ਹਾਂ ਨਿੰਮੇ, ਪੂਰੀ ਗੱਲਬਾਤ ਹੈ ਇਹਦੀ ਯਾਰ। ਤਾਂ ਇੰਤਜ਼ਾਰ ਹੋ ਰਿਹਾ, ਹਲੇ ਆਏ ਨਹੀਂ ਹੈਗੀ। ਤੇ ਇੱਥੇ ਬੈਠਣਗੇ ਸਾਰੇ ਬੰਦੇ ਵੀ ਆਈ ਪੀ ਗੈਸਟ। ਵੀਰ ਹੁਣੀ ਮਿਲੇ, ਸਾਊਥ ਅਫਰੀਕਾ ਤੋਂ ਆਏ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਵੀਰੇ ਨਾ?
ਠੀਕ ਠਾਕ ਆ ਭਾਜੀ।
ਕਦੋਂ ਆਏ ਸਾਊਥ ਤੋਂ? ਸਾਡਾ ਰਿਸ਼ਤੇਦਾਰ ਵੀ ਸਾਊਥ।
ਭਾਜੀ ਹੋ ਗਏ ਦੋ ਮਹੀਨੇ ਹੋ ਗਏ ਮੈਨੂੰ। ਭਾਜੀ ਉਹਨਾਂ ਦੇ ਮੈਂ ਬਲੌਗ ਉੱਥੇ ਦੇਖਦਾ ਸੀਗਾ ਸਾਰੇ ਨਾ, ਜਿਹੜੇ ਵੀ ਨਵਾਂ ਬਲੌਗ ਵਾਲਾ ਮੈਂ ਸਾਰਾ ਦੇਖਣਾ ਜੀ।
ਹਾਂ ਹੂੰ, ਸ਼ੁਕਰੀਆ ਵੀਰੇ, ਸ਼ੁਕਰੀਆ ਸ਼ੁਕਰੀਆ।
ਮਿੱਠਾ ਦਾ
ਆਮਲੇਟ ਨਾਲ, ਆਮਲੇਟ ਨਾਲ, ਆਮਲੇਟ ਨਾਲ ਗੁਲਾਬ ਜਾਮਣਾ ਹੈ, ਅਲੱਗ ਹੀ ਚੀਜ਼ ਪੇਸ਼ ਕਰਤੀ ਆ ਤਾਂ।
ਮਿੱਠਾ ਹਾਂ।
ਗੁਲਾਬ ਜਾਮਣਾ ਦੇ ਨਾਲ ਆਮਲੇਟ ਖਾ ਰਿਹਾ। ਬਾਹਰ ਮੌਸਮ ਖੁੱਲ ਗਿਆ ਸੀ ਤਾਂ ਅੰਦਰੇ ਬੈਠੇ ਤੇ ਹਾਂ ਧੁੱਪਾਂ ਨਿਕਲੇ ਪੂਰੀ ਆ ਨਾ, ਉਹਦੇ ਫਿਰ ਇੱਧਰ ਪਰਛਾਵਾਂ ਪੈ ਰਿਹਾ। ਕਿੰਨੇ ਦਿਨਾਂ ਬਾਅਦ ਨੇ ਮੈਂ ਸੂਰਜ ਦੇਖਿਆ ਅੱਜ ਯਾਰ।
ਬਹੁਤ ਦੇਰ ਬਾਅਦ ਬਾਈ।
ਹਾਂ, ਹੁਣ ਦਿਲ ਲਿਆ ਤਾਂ ਤੈਂ ਨੇ ਮੈਂ
ਦਿਲ ਲੈਣਾ ਦਿਲ।
ਦਿਲ ਲੈਣਾ ਕਿਆ ਬਾਤ ਆ ਬਈ ਤੇਰਾ।
ਹੂੰ।
ਮਿੱਠੇ ਦਾ ਮਿੱਠੇ ਦਾ ਬਹੁਤ ਸ਼ਿਕਾਰੀ ਆ ਬੰਦਾ ਇਹ।
ਦਿਲ ਤਾਂ ਹੀ ਲੱਗ ਤਾਂ ਹੀ ਦਿਲ ਲੱਗਣਾ।
ਬਹੁਤ ਆਈਟਮ ਆਉਣੀ ਹਾਲੇ ਤਾਂ, ਬਹੁਤ ਆਈਟਮ ਲੱਗਿਆ।
ਹੈ। ਐਦਾਂ ਬਾਈ ਬਾਜਣਾ ਦੇ ਭੁੱਖੇ ਅੱਕ ਨਹੀਂ ਰੱਜ ਜਾਣਾ।
ਧੜੀ ਗੁਲਾਬ ਜਾਮਣਾ ਖਾ ਗਿਆ, ਬਾਸ਼ਨਾ ਦਾ ਭੁੱਖਾ।
ਉਹ
ਬਾਹਰ ਵੀ ਬਹੁਤ ਸਟਾਲਾਂ ਲੱਗੀਆਂ, ਮੁਰਗਾ ਚਣਿਆ ਪਿਆ।
ਬਸ ਤਿਆਰੀ ਹੈ।
ਹਾਂ, ਬਰਾਤ ਪਹੁੰਚ ਗਈ, ਹੁਣੀ ਪਹੁੰਚੀ ਹੈ ਬਰਾਤ ਹਲੇ। ਆ ਫਿਰ ਇਹਨਾਂ ਨੇਰੀਆਂ ਲਿਆ ਦੇਣੀਆਂ ਇੱਥੇ।
ਚੁੱਲ੍ਹੇ 'ਤੇ ਧਰਨੇ ਨੂੰ ਤਿਆਰੀ, ਚੁੱਲ੍ਹੇ 'ਤੇ ਧਰਨੇ ਦੀ ਤਿਆਰੀ।
ਹੈਂ, ਤਿਆਰੀ ਆ, ਤਿਆਰੀ ਆ, ਤਿਆਰੀ ਆ, ਤਿਆਰੀ ਆ। ਪੂਰੀਆਂ ਸਟਾਲਾਂ ਲੱਗੀਆਂ ਇੱਧਰ ਸਾਰੀਆਂ। ਬਰਾਤ ਬਹੁਤ ਲੇਟ ਹੋ ਗਈ, ਢਾਈ ਵੱਜ ਗਏ, ਹੁਣ ਪਹੁੰਚੀ ਆ।
ਆਨੰਦ ਕਰ।
ਇਹ ਤਾਂ ਐਵੇਂ ਆਏ ਹੋਏ ਆ ਇੱਥੇ। ਵਿਆਹ ਤਾਂ ਤੂੰ ਇੰਜੋਏ ਕਰ ਰਿਹਾ ਪੂਰਾ।
ਹੋਰ।
ਚਲੋ ਕੋਈ ਨਾ। ਮੁਰਗਾ ਜਿਹੜਾ ਉਹ ਕਿਹਨੇ ਖਾਣਾ ਐਡਾ?
ਤੁਸੀਂ ਮਨੇ ਕਰੀ ਜਾਂਦੇ ਆ, ਮੈਂ ਤਾਂ ਪੀਣਾ ਹੀ ਆ।
ਕਿਵੇਂ ਤੈਂ ਕੋਟ ਰੋਜ਼ ਪਾਉਣਾ, ਪਤਾ ਕਿਉਂ?
ਹੂੰ। ਅੱਛਾ। ਹੂੰ।
ਕੋਟ ਪਾਇਆ ਧੁੱਪਾਂ ਨਿਕਲੇ।
ਹਾਂ, ਇਹ ਤਾਂ ਹੈ।
ਕਹਿੰਦਾ ਜੇ ਕੋਟ ਪਾਇਆ ਜੇ ਧੁੱਪਾਂ ਨਿਕਲੇ, ਪਰ ਹੁਣ ਤਾਂ ਡੇਲੀ ਪਾਉਣਾ।
ਹੋਰ।
ਭਾਜੀ, ਮੈਂ ਆ ਪਛਾਣਿਆ ਮੈਨੂੰ? ਮੈਂ ਨਾਲ ਆਇਆ ਸੀ ਨਾ।
ਹਾਂ, ਲੈ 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 ਲੈ।
ਇਹ ਕਿਹੜੇ ਢਾਬੇ ਤੇ ਬੈਠੇ ਸੀ ਆਪਾਂ?
ਆਪਾਂ ਲੱਕੀ ਢਾਬੇ ਪਰ ਭੰਗੜਾ ਬਹੁਤ ਸੋਹਣਾ ਪਾਇਆ ਬਾਈ ਤਾਂ।
ਹਾਂ, ਬੈਠ ਬਾਲਟੀ ਦਾਲ ਵੀ ਖਾਧੀ ਸੀ
ਨਹੀਂ ਨਹੀਂ, ਭੰਗੜਾ
ਤੇ ਮੰਗਾਈ ਸੀ।
ਨਹੀਂ, ਬਹੁਤ ਸੋਹਣਾ ਭੰਗੜਾ ਪਾਇਆ ਤੂੰ। ਮੈਂ ਕਹਿੰਦਾ ਹਾਂ, ਨਾ ਨਾ, ਅਸੀਂ ਮੈਂ ਵੀ ਲਾਏ ਹੋਏ ਤਾਂ ਸਭ ਉਹਨਾਂ ਸਭ ਸਭ ਨੂੰ ਲਾਏ ਹੋਏ ਆ। ਹਾਂ, ਬਣਾ ਕੇ ਪਾ ਦੇਣਾ, ਪਾ ਦੇਣਾ। ਦੇਖ ਲਓ ਕਿ ਵਿਆਹ ਵੂ ਤਾਂ ਨਹੀਂ ਹੋਣਾ।
ਸਪੈਸ਼ਲ ਜਾ ਕੇ ਨਾ ਇੱਥੇ ਇੱਧਰ ਮੁੰਡਾ ਗਿਆ ਏ
ਵੀ ਲਿਆ ਆ ਉਹ ਵੀ ਚੱਲੇ ਹੀ ਆ।
ਕੋਈ ਨਹੀਂ, ਜਿਹੜੀ ਕਹਿੰਦਾ ਯਾਰ, ਕਹਿੰਦਾ ਇਦਾਂ ਕਰਿਆ, ਕਹਿੰਦਾ ਚੰਗਾ ਜਿਹਾ ਨਹੀਂ ਲੱਗਦਾ ਵੀ ਪਿੱਛੇ ਦੂਰ ਰਹੇ ਹੋਏ ਮਿਊਜ਼ਿਕ ਲਾ ਦੇਣਾ ਆਪਾਂ। ਕਹਿੰਦਾ ਕਹਿੰਦਾ ਮੁੰਡੇ ਨੂੰ ਕਹੋ, ਕਹਿੰਦਾ ਨੈਟ ਪਰ ਪੈ ਜਾਣੀ। ਤਾਂ ਕਰਕੇ ਉਹ ਇਹ ਨਹੀਂ ਪਤਾ ਹੁਣ ਕਿੰਨੇ ਕੁ
ਇਹ ਜ਼ਿਆਦਾ ਨਹੀਂ ਆਰੇ ਲੈਂਦਾ ਜਾਂ ਭਾਈ ਦਾ ਯਾਰ।
ਪਾ ਕੇ ਦਿਖਾ ਲਾ ਮੈਂ।
ਨਾਲੇ ਨਾਗ ਸਪੈਸ਼ਲ ਐ ਕਹਿਣਾ ਨਾਗਿਨ ਡਾਂਸ ਸਾਰਿਆਂ ਨਾਲ ਬੈਸਟ ਹੈਗਾ।
ਮੈਂ ਕਹਤਾ ਨਹੀਂ ਬਾਈ, ਮੁੰਡੇ ਨੇ ਨਾ ਇੱਧਰ ਆ, ਇੱਧਰ ਆ ਜਾ, ਇੱਧਰ ਆ ਜਾ।
ਮਾੜਾ ਢੋਲ ਲਿਆ। ਉਹ
ਨਾਗਿਨ ਡਾਂਸ,
ਨਹੀਂ ਮੁੰਡੇ ਨੇ, ਮੈਂ ਕਹਿੰਦਾ ਬਹੁਤ ਸੋਹਣਾ ਮੁੰਡੇ ਨੇ ਭੰਗੜਾ ਪਾਇਆ। ਮੈਂ ਸਪੈਸ਼ਲ ਮੈਂ ਕਿਹਾ ਬ- ਸਾਰੇ ਬੰਦੇ ਜਦੋਂ ਖੜੇ ਤੇ ਨਾ ਜਦੋਂ ਅਸੀਂ ਖੜੇ ਤੇ ਨਾ ਬਹੁਤ ਸੋਹਣਾ ਭੰਗੜਾ ਪਾਇਆ ਮੁੰਡੇ ਨੇ।
ਹਾਂ ਹਾਂ ਹਾਂ, thank you, thank you.
ਨਾਗਿਨ ਡਾਂਸ ਜ਼ਿਆਦੇ ਨਾਗਿਨ ਡਾਂਸ।
ਉਹ ਤਾਂ ਮੈਨੂੰ ਰੋਕਤਾ ਬੰਦੇ ਨੇ, ਕਹਿੰਦੇ ਮੋਰੇ ਰੀਬਨ ਆ ਗਿਆ, ਨਹੀਂ ਤਾਂ ਉਹ ਸਾਲਾ ਢੋਲ ਨਹੀਂ ਨਾ ਹੈਗਾ, ਉਹ ਸਾਲਾ ਸਾਰੇ ਦੇਖਦੇ ਸਾਰੇ।
ਇੱਕ ਇੱਕ ਵਾਰ ਇੱਕ ਵਾਰ ਇੱਕ ਵਾਰ ਨਾਗਿਨ ਡਾਂਸ ਹੈ ਮੜ ਗਿਆ ਇੱਕ ਵਾਰ, ਇੱਕ ਵਾਰ ਕਰਦੇ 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 ਹਾਂ, ਨਾਗਿਨ ਡਾਂਸ।
ਇੱਥੇ ਕਰਦੇ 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 ਨਾਗਣ ਡਾਂਸ। ਭਾਈ ਆਪਣੇ
ਤੈਨੂੰ ਤਾਂ ਮੈਂ ਪਹਿਲਾਂ ਹੀ ਪਛਾਣ ਲਿਆ ਸੀ ਦੂਰੋਂ, ਮੈਂ ਕਿਹਾ ਲੱਗਦਾ ਨਿੰਮਾ ਹੀ ਆ। ਉਦਾਂ ਨਹੀਂ ਤੈਨੂੰ ਮੈਂ ਜਾਣਦਾ ਸੀ, ਜਾਣਦਾ ਮੈਂ ਤੈਨੂੰ ਵੀਡੀਓ ਤੇ ਸੀ। ਮੈਂ ਕਿਹਾ ਭਾਜੀ ਵੀ ਆ ਦੇਖਦੇ, ਮੈਂ ਕਿਹਾ ਹੈਗਾ ਨਿੰਮਾ ਹੀ ਆ।
ਨਾ ਪੱਗ ਇਹਦੇ ਟੌਰ
ਹਾਂ
ਪਿੰਡ 'ਚ ਹੈ, ਪਰ ਜਦੋਂ ਚਲ ਆਪਣੇ ਪੰਜਾਬ ਦੇ ਵਿੱਚ ਇਹ ਜਦੋਂ ਦਿੱਲੀ ਆਪਾਂ ਟੱਪ ਜਾਂਦੇ ਆ,
ਕਰਕੇ ਇਹਦਾ ਪਤਾ ਨਹੀਂ ਲੱਗਦਾ।
ਨਾ ਨਾ ਸਹੀ ਆ। ਉਹ ਮੈਂ ਆ ਲਾਸਟ ਮਹੀਨਾ ਪਿਆ ਗੱਭਰੂ ਮੁੰਡੇ ਅੜਿਆਂ ਤੋਂ ਹੁੰਦਾ ਨਾ।
ਉਸ ਤੋਂ ਬਾਅਦ ਕੁਛ ਨਹੀਂ ਲੋਕਾਂ ਨੂੰ ਥੋੜਾ ਮੋਰਿੰਡਾ ਤੋਂ ਨਹੀਂ ਪਤਾ ਭੈਣ ਤੋਂ ਕੋਈ ਪਾਰਟੀ
ਹੈ।
ਹੈ ਕੋਈ ਜਮਾ ਕੋਈ ਟਾਈਮ ਹੀ ਨਹੀਂ ਹੈਗਾ।
ਨਿੰਮੇ ਨੰਬਰ ਕਿਹੜਾ ਸੀ ਭਾਈ?
ਬਾਹਟ ਵਾਲਾ
ਆਹੀ ਆ ਮੈਂ ਕਹਿੰਦਾ ਪਤਾ ਟੱਕਰ ਜਾਂਦਾ ਕਿਸੇ ਵੇਲੇ।
ਮੇਰਾ ਬਾਈ
ਆ ਬਾਹਰ ਵਾਲਾ ਹੀ ਆ, ਤੇਰਾ ਹੀ ਆ ਇਹ ਨਾ।
ਨਾ ਨਾ, ਮੈਂ
ਮੈਂ ਤੈਨੂੰ ਮੈਸੇਜ ਮੈਸੇਜ ਕਰ ਦੂੰਗਾ, ਠੀਕ ਆ? ਆਪਾਂ ਰੋਜ਼ ਆਣਾ, ਠੀਕ ਆ?
ਨਹੀਂ ਪਤਾ ਬੰਦੇ ਕੋਲ ਟਾਈਮ ਹੈ।
ਮੈਂ ਲਿਖ ਲਿਆ ਮੈਂ ਤਾਂ।
ਮੈਂ ਨਾ ਬੜਾ ਸਵਾਦ ਅੱਛੀ ਹੈ ਜ਼ਿੰਦਗੀ ਦੀ। ਉਹ ਨਹੀਂ ਮੌਜ ਦਾ ਬੰਦਾ ਵੇਚਿਆ ਕੁਛ ਨਹੀਂ। ਮੈਂ ਕਹਿੰਦਾ ਆਉਂਗਾ ਫੇਰ ਆਉਂਗਾ। ਮੈਂ ਜਾਣਾ ਭਾਈ ਕੋਲ ਆਪਣੇ ਵੀਹ ਦਿਨਾਂ ਉਹ ਕਿਹਾ ਥੋੜਾ
ਤੂੰ ਉਹ ਥਾਈਲੈਂਡ ਵਾਲੇ ਚ ਗਿਆ ਨਾ, ਮੁੜ ਕੇ ਨੀ ਮੈਂ ਕਹਿੰਦਾ ਹਜੇ ਕਿਸੇ ਹੋਰ ਪਾਸੇ।
ਆ ਮੁੰਡਾ ਬਾਈ ਬਹੁਤ ਘੈਂਟ ਆ ਇੱਧਰ। ਇਹ ਫਿਲੀਪੀਨ ਰਹਿੰਦਾ। ਕਿੱਥੇ ਰਹਿੰਦਾ ਫਿਲੀਪੀਨ? ਕਿੱਥੇ ਰਹਿੰਦਾ?
ਇਲੂ ਇਲੂ ਸਿਟੀ।
ਓਨੋਲੂਲੂ ਸਿਟੀ, ਇਲੂ ਇਲੂ।
ਇਲੂ ਇਲੂ। ਹਾਂ।
ਲੈ ਵੀ ਆ ਗਿਆ ਹੁਣ ਬਲੌਗ। ਹੁਣ ਖੜ ਕੇ ਜਾ ਕੇ ਮੇਨ ਉਹਦੇ ਪਰ ਜਿੱਥੋਂ ਨਿੰਮੇ ਨੂੰ ਐਨਰਜੀ ਮਿਲਦੀ ਹੈ। ਹਰੇਕ ਬੰਦਾ ਕਹਿੰਦਾ ਨਿੰਮਾ ਕਹਿੰਦਾ ਫਿੱਟ ਕਾਤੇ ਇੰਨਾ ਫਿੱਟ ਕਾਤੇ ਹੈ, ਤੇ ਸਭ ਤੋਂ ਵੱਧ ਫਰੂਟ ਖਾਂਦਾ ਇਹ।
ਫਰੂਟ ਖਾਈਦਾ ਭਾਈ ਵਿਆਹ ਚ।
ਹੂੰ ਉਹ ਦੇ।
ਹੂੰ। ਖੜ ਜਾ, ਉਹ ਵੀ ਲੈਣੇ।
ਅੱਛਾ, ਆਹ ਵੀ ਲੈਣੀ ਹੈ।
ਹਾਂ ਵੀ ਠੀਕ ਆ।
ਹੂੰ
ਇਹ ਭਾਜੀ ਤੁਸੀਂ ਆਉਂਦੇ ਆ ਨਾ ਕਿਸੇ, ਮੈਂ ਦੇਖਿਆ।
ਅੱਛਾ ਜੀ, ਮਿਲਦੇ ਵੀਰੇ ਇੱਕ ਮਿੰਟ।
ਹਾਂਜੀ ਹਾਂਜੀ।
ਅਸੀਂ ਨਾ ਅੱਜ ਇੱਥੇ ਆਏ ਹੋਏ ਸੀ ਲਾਲੀ ਕੈਟਰਿੰਗ, ਬੜੀ ਸੋਹਣੀ ਇਹਨਾਂ ਦੀ ਕੈਟਰਿੰਗ ਲੱਗੀ ਹੈ। ਆਹ ਨੰਬਰ ਹੈ ਵੀਰੇ ਉਹਨਾਂ ਦਾ ਅਠਾਨਵੇਂ ਇੱਕ ਸੌ ਛਪੰਜਾ ਚੁਰਾਸੀ ਦੋ ਸੌ ਗਿਆਰਾਂ। ਬਹੁਤ ਸੋਹਣੀ ਸਰਵਿਸ ਦਿੱਤੀ ਸਾਰੇ ਬੰਦਿਆਂ ਨੇ ਜੀ। ਫੈਮਿਲੀ ਆਪਾਂ ਨੂੰ ਮਿਲੀ, ਸ਼ੁਕਰੀਆ ਜੀ ਬਹੁਤ ਬਹੁਤ ਜੀ ਤੁਹਾਡਾ ਜੀ। ਤੇ ਚੰਗਾ ਜੀ, ਫਿਰ ਮੈਂ ਚੱਲਦਾ ਜੀ ਅੱਗੇ। ਤੇ ਮੈਂ ਆਪਣੇ ਘਰ ਆ ਗਿਆ ਕਿਉਂਕਿ ਇੱਕ ਨਾ ਵਿਆਹ ਬਹੁਤ ਲੇਟ ਆਉਣਾ ਵੀ ਘੰਟਾ ਡੇਢ ਘੰਟਾ ਮੈਨੂੰ ਘਰ ਪਹੁੰਚਣ ਤੱਕ ਵੀ ਲੱਗ ਜਾਣਾ ਸੀ। ਮੈਂ ਇਹ ਕਹੂੰਗਾ ਜਦੋਂ ਵੀ ਆਪਾਂ ਵਿਆਹ ਕਰਦੇ ਕੋਈ ਨਾ ਸਹੀ ਬੰਦਾ ਡਾਇਰੈਕਟ ਕਰੇ। ਡਾਇਰੈਕਟ ਕਰਨ ਦਾ ਮੈਨੂੰ ਪਤਾ ਜਦੋਂ ਫਿਲਮ ਕੋਈ ਡਾਇਰੈਕਟ ਹੁੰਦੀ ਹੈ ਵੀ ਕਿੱਦਾਂ ਕਿੱਦਾਂ ਸਾਰੀ ਚੀਜ਼ਾਂ ਹੋਣੀਆਂ ਚਾਹੀਦੀਆਂ। ਇਹ ਨਾ ਹੋਵੇ ਵੀ ਤਿੰਨ ਵਜੇ ਚਾਰ ਵਜੇ ਬਰਾਤ ਆ ਰਹੀ ਹੈ, ਯਾਰ ਕਿਸੇ ਬੰਦੇ ਨੇ ਭਾਵੇਂ ਜਿਹੜਾ ਬੰਦਾ ਮਰਜ਼ੀ ਮਰਜ਼ੀ ਗੁੱਸਾ ਕਰੀ ਜਾਵੇ। ਹੁਣ ਕ- ਮੈਂ ਘੱਟੋ ਘੱਟ ਵੀ ਸੱਤ ਅੱਠ ਮੱਝਾਂ ਰੱਖੀਆਂ ਹੋਈਆਂ ਘਰ ਦੇ ਵਿੱਚ, ਅਸੀਂ ਯਾਰ ਜਾ ਕੇ ਜਾਣਾ ਵੀ, ਜਾ ਕੇ ਚੋਣਾ ਵੀ, ਸਾਨੂੰ ਹੋਰ ਕੰਮ ਵੀ ਦੇਖਣੇ ਪੈਣੇ। ਇਹ ਨਹੀਂ ਵੀ ਅੱਠ ਨੌ ਵੱਜ ਰਹੇ ਆ, ਦਸ ਵੱਜ ਰਹੇ, ਉਹਨੂੰ ਸਹੀ ਡਾਇਰੈਕਟ ਕਰੋ ਵੀ ਅਸੀਂ ਚਾਰ ਵਜੇ ਵਿਹਲੇ ਹੋ ਗਏ ਉਸ ਪੈਲਸ ਚੋਂ ਬਾਹਰ ਨਿਕਲਣਾ।
ਚਾਰ ਵਜੇ ਤਾਂ ਨਹੀਂ ਵਿਹਲੇ ਹੋ ਹੁੰਦਾ।
ਮੈਡਮ ਹੋ ਸਕਦੇ ਚਾਰ ਵਜੇ, ਜੇ ਸਹੀ ਤੁਸੀਂ ਬਾਰਾਂ ਵਜੇ ਪੈਲਸ ਵਿੱਚ ਆ ਗਏ।
ਹੂੰ। ਚਾਰ ਵਜੇ ਤਾਂ ਨਹੀਂ ਵਿਹਲੇ ਹੁੰਦੇ, ਸਿਆਲਾਂ ਦੇ ਦਿਨ ਹੈ ਇਹ।
ਨਹੀਂ ਸਿਆਲਾ ਦਿਨ ਤੇ ਨਹੀਂ ਤੇ ਚਲੋ ਸਿਆਲਾ ਦਿਨ ਕਰ ਮੈਂ ਵੀ ਇਹ ਕਹਿ ਸਕਦਾ ਵੀ ਚਲੋ ਸਿਆਲਾ ਦਿਨ ਹੈ ਵੀ ਚੱਲ ਨਹੀਂ ਟਾਈਮ ਲੱਗਦਾ ਹੈਗਾ, ਪਰ ਉੱਦਾਂ ਦਾ ਤੁਹਾਡਾ ਚਾਹੀਦਾ ਸੀ ਵੀ ਅਸੀਂ ਇੱਦੇ ਤੱਕ ਨੂੰ ਸਾਰੇ ਰਿਸ਼ਤੇਦਾਰ ਨੇ ਜਾਣਾ ਹੀ ਜਾਣਾ।
ਹਾਂ।
ਚਲ ਆਪਣੇ ਵਿਆਹ ਤਾਂ ਇਹ ਨਹੀਂ ਤਾਂ ਹੈਗਾ, ਪਰ ਮੈਂ ਹੋਰ ਵਾਸਤੇ ਕਹਿੰਦਾ ਵੀ ਇੱਕ ਡਾਇਰੈਕਟ ਕਰੋ ਵੀ ਅਸੀਂ ਚਾਰ ਵਜੇ ਸਮਾਪਤੀ ਹੋਣੀ ਚਾਹੀਦੀ ਸਾਰੇ ਚੀਜ਼ ਦੀ।
ਚਾਰ ਵਜੇ ਤਾਂ ਨਹੀਂ ਹੁੰਦੀ।
ਫੇਰ ਚਾਰ ਵਜੇ
ਹੂੰ।
ਤੇ ਬੈਠੀ ਰਹਿ ਅੱਠ ਨੌ ਵਜੇ ਤੱਕ, ਫਿਰ ਕਿੰਨੇ ਵਜੇ ਤੱਕ ਚਾਹੀਦੀ ਤੂੰ? ਤੂੰ ਦੱਸ ਕਿੰਨੇ ਵਜੇ?
ਉਹ ਪੰਜ ਛੇ ਤਾਂ ਵੱਜੇ ਜਾਂਦੇ ਆ।
ਚੱਲ ਪੰਜ ਵਜੇ ਲਾ ਲੈ, ਜੇ ਮੈਂ ਚਾਰ ਵਜੇ ਤਾਂ ਪੰਜ ਤਾਂ ਵੱਜੇ ਜਾਣੇ ਸਾਡੇ ਪੰਜਾਬੀਆਂ ਦੇ, ਜੇ ਮੈਂ ਪੰਜ ਕਹਿੰਦਾ ਛੇ ਤਾਂ ਵਜਾਏ ਦੇਣੇ। ਤੇ ਹੁਣ ਆਪਾਂ ਵੀਡੀਓ ਬੰਦ ਕਰਦੇ ਹਾਂ, ਗਲਤੀ ਗਲਤੀ ਮਾਫ ਕਰਿਓ। ਸਭ ਬੰਦੇ ਨੇ ਬਹੁਤ ਜ਼ਿਆਦਾ ਪ੍ਰੇਮ ਪ੍ਰੇਮ ਦਿੱਤਾ, ਨਾਗਣ ਡਾਂਸ ਸਾਰਾ ਚੀਜ਼ਾਂ ਬਹੁਤ ਸਾਰਿਆਂ ਨੇ। ਅੱਜ ਪੱਗ ਥੋੜ੍ਹੀ ਪਤਾ ਨਹੀਂ ਕਿੱਦਾਂ ਦੀ ਬੰਨ ਹੋਈ ਸੀ, ਮੈਂ ਅਲੱਗ ਅਲੱਗ ਸਟਾਈਲ ਜੇ ਮਾਰਦਾ ਹੁੰਦਾ ਕਿੱਦਾਂ ਦੀ ਪੱਗ ਬੰਨਣੀ ਹੈ। ਮੈਨੂੰ ਕਹਿੰਦੇ ਕਈ ਵਾਰ ਯਾਰ ਉੱਧਰ ਪੱਗ ਇੱਦਾਂ ਦੀ, ਅੱਜ ਪੱਗ ਇੱਦਾਂ ਦੀ ਹੈ। ਪਰ ਇਹ ਨਹੀਂ ਪਤਾ, ਮੈਂ ਸੋਚਦਾ ਵੀ ਜਿਹੜਾ ਆਹ ਪੱਗ ਦਾ ਲੜਾ ਨਾ ਆਏਂ ਆਹ ਸਿੱਧਾ ਹੋਣਾ ਚਾਹੀਦਾ ਮੇਰੀ ਨੱਕ ਨੂੰ ਬਸ। ਪੱਗ ਜਿੱਦਾਂ ਦੀ ਮਰਜ਼ੀ ਹੋਵੇ, ਉੱਦਾਂ ਦੀ ਹੋਵੇ ਉੱਦਾਂ ਦੀ ਹੋਵੇ, ਪਰ ਜਿਹੜੀ ਆਹ ਚੀਜ਼ ਸਿੱਧੀ ਹੋਣੀ ਚਾਹੀਦੀ ਹੈ। ਚਲੋ ਜੀ, ਧੰਨਵਾਦ ਜੀ ਤੁਹਾਡਾ ਮੇਰੇ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਹੁਣ ਫਿਰ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ।